ਹਾਂਜੀ, ਅੱਜ ਗੱਲ ਚੈਤਨਿਆ ਸ਼ਕਤੀ ਦੀ, Energy of Divine ਜਿਸ ਨੂੰ ਕਹਿੰਦੇ ਹੈ ਜੀਵਨ ਦੀ ਸ਼ਕਤੀ ਹੈ। ਸਾਡੇ ਉਪਨਿਸ਼ਦਾਂ ਦੇ ਵਿੱਚ ਲਿਖਿਆ ਹੋਇਆ ਕਿ ਧਰਤੀ ਆਪਣਾ ਜਿਹੜਾ ਹੈ ਸਰਕਲ ਹੈ ਪੂਰਾ ਕਰਦੀ ਹੈ, ਸੂਰਜ ਦੇ ਦੁਆਲੇ ਘੁੰਮਦੀ ਹੈ, ਉਹ ਪਰਮਾਤਮਾ ਦੀ ਭਗਤੀ 'ਚ ਲੀਨ ਹੋ ਕੇ ਇਹ ਸਾਰਾ ਕੰਮ ਕਰਦੀ ਹੈ। ਤੇ ਇਸੇ ਤਰ੍ਹਾਂ ਸੂਰਜ ਹੈ, ਉਹ ਕੀ ਹੈ ਪੂਰਾ ਜਿਹੜਾ ਹੈ ਅੱਛੀ ਸਾਨੂੰ ਰੌਸ਼ਨੀ ਦਿੰਦਾ, ਐਨਰਜੀ ਲੈਵਲ ਸਾਨੂੰ ਦਿੰਦਾ ਹੈਗਾ, ਕਿੰਨਾ ਵਧੀਆ ਲੱਗਦਾ ਧੁੱਪ ਦੇ ਵਿੱਚ ਬੈਠਣਾ ਹੈ। ਤਾਂ ਕਹਿੰਦੇ ਉਹ ਵੀ ਪੂਰਾ ਪਰਮਾਤਮਾ ਦੀ ਭਗਤੀ 'ਚ ਲੀਨ ਹੋ ਕੇ ਹੀ ਚਮਕਦਾ। ਐਸੇ ਤਰ੍ਹਾਂ ਚੰਦਰਮਾ ਹੈ, ਕਦੀ ਵੱਧਦਾ ਕਦੀ ਘਟਦਾ ਹੈ, ਉਹ ਉਹਦੀ ਆਪਣੀ ਇੱਕ ਅਲੱਗ ਖੂਬਸੂਰਤੀ ਹੈ। ਤਾਂ ਉਹ ਵੀ ਜਿਹੜੀ ਹੈ ਚਾਹੇ ਸੂਰਜ ਤੋਂ ਰੌਸ਼ਨੀ ਉਧਾਰੀ ਲੈ ਕੇ ਤਾਂ ਕਿੰਨਾ ਵਧੀਆ ਉਹ ਚਮਕਦਾ ਹੈ, ਰੌਸ਼ਨੀ ਪ੍ਰੋਵਾਈਡ ਕਰਦਾ ਸਾਨੂੰ ਹੈਗਾ। ਐਸੇ ਤਰ੍ਹਾਂ ਜਿੰਨੇ ਵੀ ਨਦੀ ਨਾਲੇ ਸਮੁੰਦਰ ਜਿਹੜੇ ਨੇ ਉਹ ਆਪਣਾ ਆਪਣਾ ਕਰਮ ਭਗਤੀ ਦੇ ਵਿੱਚ, ਪਰਮਾਤਮਾ ਵਿੱਚ, ਪਾਰ ਬ੍ਰਹਮ ਪਰਮੇਸ਼ਰ ਦੇ ਵਿੱਚ ਜਿਹੜਾ ਹੈ ਲਗਾ ਕੇ ਜਿਹੜਾ ਹੈ ਉਹਦੇ ਵਿੱਚ ਆਪਣਾ ਸਾਰੇ ਕੰਮ ਕਰ ਰਹੇ ਹੈ। ਐਸੇ ਤਰ੍ਹਾਂ ਮਨੁੱਖ ਹੈ, ਮਨੁੱਖ ਵੀ ਦੇਖੋ ਸਾਡੇ ਜਿਹੜੇ ਨੇ ਤਿੰਨ ਮੇਨ ਸਟੇਜਿਸ ਨੇ। ਪਹਿਲੀ ਜਿਹੜੀ ਹੈ ਸਾਡੀ ਪੜ੍ਹਾਈ ਕਰਨ ਦੀ ਆ, ਫਿਰ ਦੂਸਰੀ ਗ੍ਰਸਥ ਜੀਵਨ ਦੀ ਆ, ਤੀਸਰੀ ਜਿਹੜੀ ਆ ਸਾਡੀ ਥੋੜ੍ਹਾ ਜ਼ਿਆਦਾ ਭਗਤੀ ਪਰਮਾਤਮਾ ਦੀ ਕਰਨ ਦੀ ਆ। ਇਸੇ ਤਰ੍ਹਾਂ ਜਿਹੜਾ ਪਹਿਲਾ ਜੀਵਨ ਹੈ, ਜਿਵੇਂ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜਦੋਂ ਛਿੱਕ ਆਵੇ ਤਾਂ ਤੁਸੀਂ ਰਾਮ ਰਾਮ ਕਹਿਣਾ, ਜਦੋਂ ਤੁਹਾਨੂੰ ਉਬਾਸੀ ਆਵੇ ਤਾਂ ਰਾਮ ਰਾਮ ਕਹਿਣਾ। ਤਾਂ ਉਹਨਾਂ ਨੂੰ ਪਤਾ ਸੀ ਸ਼ਾਇਦ ਇਹਨਾਂ ਕੋਲ ਥੋੜ੍ਹਾ ਜਿਹਾ ਹੀ ਮਤਲਬ ਟਾਈਮ ਆ, ਬਾਕੀ ਆਪਣਾ ਪੜ੍ਹਾਈ 'ਚ ਲਗਾਉਣ ਹੈਗਾ। ਤਾਂ ਉਹ ਕੀ ਸੀਗਾ ਵੀ ਉਹਦੇ ਵਿੱਚ ਹੀ ਰਹਿ ਕੇ ਅਸੀਂ ਜੋ ਵੀ ਕਰਮ ਕਰਦੇ ਹਾਂ ਆਪਣੇ, ਦੇਖੋ ਇੱਕ ਮਦਰ ਹੈ ਜਿਹੜੀ ਸੁਬਾਹ ਉੱਠਦੀ ਹੈ ਅਤੇ ਕੀ ਹੈ ਬੱਚਿਆਂ ਲਈ ਖਾਣਾ ਬਣਾਉਣਾ, ਆਪਣੇ ਹਸਬੈਂਡ ਲਈ ਸਾਰੇ ਕੰਮ ਕਰਨੇ ਹੈ, ਤਾਂ ਫਿਰ ਨੌਕਰੀ ਵੀ ਅੱਜ ਕੱਲ੍ਹ ਲੜਕੀਆਂ ਸਾਰੀਆਂ ਕਰਨ ਲੱਗ ਗਈਆਂ ਨੇ। ਤਾਂ ਉਹ ਵੀ ਸਾਰੇ ਕਰਮ ਦੇ ਵਿੱਚ ਉਹ ਵੀ ਉਹਨਾਂ ਦਾ ਇੱਕ ਪਰਮਾਤਮਾ ਦੀ ਭਗਤੀ ਉਹ ਹੈ, ਉਹਦੇ ਵਿੱਚ ਵੀ ਹੈ ਵੀ ਅਸੀਂ ਵਧੀਆ ਖਾਣਾ ਬਣਾਉਂਦੇ ਹਾਂ ਜਾਂ ਆਪਣੇ ਆਫਿਸ ਦਾ ਕੰਮ ਬੜੇ ਅੱਛੇ ਤਰੀਕੇ ਨਾਲ ਕਰਦੇ ਹਾਂ, ਉਹ ਵੀ ਸਾਡੀ ਇੱਕ ਭਗਤੀ ਹੀ ਹੈ। ਤਾਂ ਉਹਦੇ ਵਿੱਚ ਲੀਨ ਹੋ ਕੇ ਅਸੀਂ ਸਾਰੇ ਕੰਮ ਕਰਦੇ ਹਾਂ। ਐਸੇ ਤਰ੍ਹਾਂ ਸਾਰੇ ਜੀਵ ਜੰਤੂ ਹੈ, ਚਹਿਚਹਾਉਂਦੇ ਹੈ ਅਤੇ ਆਪਣਾ ਸਾਰਾ ਕਰਮ ਕਰਦੇ ਆ, ਆਪਣੇ ਭੋਜਨ ਦੀ ਚਾਹੇ ਭਾਲ ਲਈ ਉਹ ਨਿਕਲਦੇ ਹੈ। ਤਾਂ ਇਸ ਦੇ ਵਿੱਚ ਤਾਂ ਆਪਣੇ ਆਪ ਨੂੰ ਸਾਰੇ ਕਰਮ ਕਰਦੇ ਹੋਏ ਪਾਰ ਬ੍ਰਹਮ ਪਰਮੇਸ਼ਰ ਪਰਮਾਤਮਾ ਦੀ ਭਗਤੀ ਦੇ ਵਿੱਚ ਸਾਨੂੰ ਆਪਣੇ ਸਾਰੇ ਕਰਮ ਕਰਦੇ ਹੋਏ ਜਿਹੜਾ ਹੈ ਉਹਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ, ਤਾਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਜਿਹੜੇ ਆ ਵਧੀਆ ਤਰੀਕੇ ਨਾਲ ਜੀ ਸਕੀਏ, ਸੋ ਔਰ ਸ਼ਾਂਤੀ ਨਾਲ, ਸੁੱਖ ਸ਼ਾਂਤੀ ਦੇ ਨਾਲ ਹੈ ਵੀ ਸਾਡੇ ਮਨ ਨੂੰ ਕੋਈ ਉਹ ਨਾ ਹੋਏ ਵੀ ਅਸੀਂ ਨਹੀਂ ਕੋਈ ਇਸ ਤਰ੍ਹਾਂ ਦਾ ਉਹ ਕਰੇ। ਜੇ ਸੱਚੇ ਮਨ ਨਾਲ ਕੰਮ ਕਰਾਂਗੇ ਤਾਂ ਉਹਦੇ ਵਿੱਚ ਸ਼ਾਇਦ ਸਾਡੇ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੇਗੀ। ਮਤਲਬ ਇਹ ਪਾਵਰ ਆਫ ਐਨਰਜੀ ਹੀ ਜਿਹੜੀ ਹੈ, ਇਹੀ ਚੈਤਨਿਆ ਸ਼ਕਤੀ ਹੈ। ਜਿਸ ਤਰ੍ਹਾਂ ਅਸੀਂ ਦੇਖੋ ਲੇਟ ਜਾਂਦੇ ਹਾਂ, ਸੁਬਾਹ ਉੱਠਦੇ ਹਾਂ ਤਾਂ ਮਤਲਬ ਬੜਾ ਖੁਸ਼ੀ ਦਾ ਉਹ ਹੁਣ ਪਲ ਹੁੰਦੇ ਆ ਕਿ ਅਸੀਂ ਜਿਹੜੇ ਹੈ ਦੁਬਾਰਾ ਉੱਠੇ ਹਾਂ। ਉਹਦੇ ਵਿੱਚ ਵੀ ਸਾਡੀ ਮਤਲਬ ਬਾਡੀ ਜਿਹੜੀ ਪੂਰੀ ਪ੍ਰੋਸੈਸ ਕਰਦੀ ਰਹਿੰਦੀ ਆ, ਸਾਨੂੰ ਸਾਹ ਵੀ ਆਉਂਦਾ, ਸਾਡਾ ਖਾਣਾ ਵੀ ਡਾਈਜੈਸਟ ਹੁੰਦਾ। ਤਾਂ ਇਹ ਇੱਕ ਤਰ੍ਹਾਂ ਦਾ ਇੱਕ ਮਤਲਬ ਇੱਕ ਖਾਸ ਐਨਰਜੀ ਹੈ ਜਿਹਨੂੰ ਚੈਤੰਨਿਆ ਸ਼ਕਤੀ ਕਿਹਾ ਜਾਂਦਾ ਹੈ। Thank you, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। ਓਕੇ ਜੀ, thanks.